ਹਾਈ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਅਸੀਂ ਕਟਿੰਗ ਕਰਾਂਗੇ ਸਿੰਪਲ ਬਾਂਹ। ਜਿਹੜੀ ਸਿੰਪਲ ਬਾਂਹ ਹੈਗੀ ਵੀ ਉਹ ਕਿੱਦਾਂ ਕਟਿੰਗ ਕਰੀ ਜਾਂਦੀ ਹੈਗੀ। ਹਾਂਜੀ ਦੇਖੋ, ਸਭ ਤੋਂ ਪਹਿਲਾਂ ਅਸੀਂ ਹੈਗੀ ਜਿਹੜੀ ਇਹਦੀ ਲੈਂਥ ਲੈ ਲੈਣੀ ਹੈਗੀ। ਹਾਂਜੀ, ਲੈਂਥ ਦੇਖ ਲਓ ਅਤੇ ਇਹਦੀ ਜਿਹੜੀ ਹੈਗੀ ਮੂਹਰੀ ਦੇਖ ਲਓ ਅਤੇ ਮੋਢਿਆਂ ਕੋਲੋਂ ਅੱਗੇ ਜਿਹੜਾ ਉਹ ਦੇਖ ਲਓ ਕਿ ਕਿੰਨੀ ਹੈਗੀ। ਹਾਂਜੀ, ਉਸ ਤੋਂ ਬਾਅਦ ਹੈ ਜਿਹੜਾ ਅਸੀਂ ਨੇ ਕੱਪੜਾ ਇਹ ਡਬਲ ਕਰ ਲਿਆ ਸੀ ਪਹਿਲਾਂ ਅਤੇ ਉਸ ਤੋਂ ਬਾਅਦ ਇਹਨੂੰ ਫਿਰ 4 ਲੇਅਰਸ ਦੇ ਵਿੱਚ ਕਰ ਲਓ। ਹਾਂਜੀ, ਹੁਣ ਸਭ ਤੋਂ ਪਹਿਲਾਂ ਜਦੋਂ ਅਸੀਂ ਇਹਦੀ ਲੈਂਥ ਦੇਖਾਂਗੇ ਤਾਂ ਲੈਂਥ ਦੇ ਨਾਲੋਂ ਅਸੀਂ 2 ਇੰਚ ਵਧਾ ਕੇ ਰੱਖਾਂਗੇ, ਕਿਉਂਕਿ 1.5 ਇੰਚ ਤਾਂ ਇਹਦੀ ਮੂਹਰੀ ਕੋਲੋਂ ਅਸੀਂ ਮੋੜ ਦਿਆਂਗੇ ਅਤੇ ਅੱਧਾ ਇੰਚ ਜਿਹੜਾ ਉਹ ਸਿਲਾਈ ਦੇ ਵਿੱਚ ਜਾਂਦਾ ਉੱਪਰ, ਇਸ ਕਰਕੇ ਅਸੀਂ 2 ਇੰਚ ਲਵਾਂਗੇ। ਜੇਕਰ ਤੁਸੀਂ ਇਹਦੇ ਕੋਰ ਵਗੈਰਾ ਲਗਾਉਣੇ ਹੋ ਤਾਂ ਤੁਸੀਂ 1 ਇੰਚ ਹੋਰ ਲੈ ਸਕਦੇ ਹੋ, ਤਾਂ 3 ਇੰਚ ਵਧਾ ਸਕਦੇ ਹੋ। ਹਾਂਜੀ, ਅਤੇ ਇਹਦੀ ਦੇਖ ਲੈਣਾ ਗਾ ਪ੍ਰਿੰਟ ਹੈ ਜਿਹੜਾ ਕਿ ਉਹਦੇ ਫੁੱਲ ਨੇ ਜਿਹੜੇ ਕਿਹੜੀ ਸਾਈਡ ਵੱਲ ਨੂੰ ਜਾਂਦੇ ਆ। ਜੇਕਰ ਫੁੱਲ ਉੱਪਰ ਵੱਲ ਨੂੰ ਜਾਂਦੇ ਆ ਤਾਂ ਉੱਥੋਂ ਅਸੀਂ ਇਹ ਨਿਸ਼ਾਨੀ ਲਗਾਵਾਂਗੇ ਮੋਢੇ ਵਾਲੀ। ਹਾਂਜੀ, ਇੱਥੋਂ ਅਸੀਂ ਜਿੱਦਾਂ ਕਿ ਸਾਡੇ ਕੋਲੇ ਹੈਗੇ ਸੀਗੇ 10 ਇੰਚ, ਸਾਡੇ ਕੋਲੇ ਹੁਣ 10.5 ਹੈ ਇਹ, ਤਾਂ ਇਸ ਕਰਕੇ ਇਹਦੇ ਵਿੱਚੋਂ ਬਣ ਜੂਗੀ। ਅਤੇ 6 ਇੰਚ ਜਿਹੜੀ ਹੈਗੀ ਉਹਨਾਂ ਦੀ ਚੌੜਾਈ ਸੀਗੀ, ਇਸ ਕਰਕੇ ਅਸੀਂ ਇੱਥੋਂ 7 ਇੰਚ ਜਾਂ 7.5 ਇੰਚ ਰੱਖ ਸਕਦੇ ਹੈਗੇ, 1.5 ਇੰਚ ਵਧਾ ਕੇ ਰੱਖ ਲਓ। ਹਾਂਜੀ, ਜਿਹੜੀ ਅਸੀਂ ਇੱਧਰੋਂ ਮੋਢੇ ਵਾਲੇ ਕੋਲੋਂ ਜਿਹੜੀ ਕਾਟ ਪਾਉਣੀ ਹੈਗੀ, ਇਹ ਇੱਥੇ ਪਾਉਣੀ ਹੈਗੀ 1 ਇੰਚ ਦੀ, ਅਤੇ ਜਿਹੜੀ ਇੱਧਰੋਂ ਸਾਈਡ ਤੋਂ ਪਾਈ ਹੋਈ ਹੈ ਇਹ ਅਸੀਂ 3 ਇੰਚ ਰੱਖ ਕੇ ਪਾਈ ਹੋਈ ਹੈਗੀ ਕਾਟ। ਹਾਂਜੀ, ਹੁਣ ਅਸੀਂ ਜਿਹੜੀ ਇਹਦੀ ਕਟਿੰਗ ਕਰਾਂਗੇ। ਇਸ ਤਰੀਕੇ ਦੇ ਨਾਲ ਜਿਹੜੀ ਅਸੀਂ ਬਾਂਹ ਗੀ ਇਹ ਬਹੁਤ ਹੀ ਸਿੰਪਲੀ ਕੱਟ ਕਰ ਸਕਦੇ ਹਾਂਗੇ। ਹਾਂਜੀ, ਜਿਹੜੀ ਹੈਗੀ ਇਹ ਅਸੀਂ ਚਾਰੇ ਲੇਅਰਾਂ ਦੀ ਕਟਿੰਗ ਕਰਨੀ ਹੈਗੀ, ਬਟ ਜਿਹੜੀ ਅਸੀਂ ਇਹ ਕਰਾਂਗੇ ਵੀ ਉਹ ਚੱਕ ਕੇ ਕਾਟ ਪਾਉਣੀ ਹੈਗੀ, ਮੂਹਰਲੀ ਕਾਟ ਹੈਗੀ, ਇਹ ਸਿਰਫ ਮੂਹਰਲੀ ਮੂਹਰਲੀ ਕਾਟ ਹੈਗੀ, ਇਹ ਕਟਿੰਗ ਬਾਅਦ ਦੇ ਵਿੱਚ ਕਰਨੀ ਹੈਗੀ। ਹਾਂਜੀ, ਇਸ ਤਰੀਕੇ ਦੇ ਨਾਲ ਜਿਹੜੀ ਦੇਖੋ ਅਸੀਂ ਬਾਂਹ ਕੱਟ ਕਰ ਲਈ ਹੈਗੀ ਅਤੇ ਬਹੁਤ ਵਧੀਆ ਕਾਟ ਵੀ ਪਈ ਹੈਗੀ। Thank you.